ਹਾਂਜੀ ਬਾਬਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਈ ਜੀ, ਆਹ ਵੀਡੀਓ ਆਪਾਂ ਨੇ YouTube ਵਾਸਤੇ ਬਣਾਈ ਆ ਤੇ ਇਹ ਆਪਣੀ ਪਹਿਲੀ ਵੀਡੀਓ ਆ ਬਾਈ ਜੀ YouTube ਤੇ। ਇਹਦੇ ਵਿੱਚ ਬਾਈ ਜੀ ਆਪਾਂ ਇਹ ਆਪਣਾ ਬਲੌਗ ਨਹੀਂ ਹੈਗਾ, ਪਹਿਲੀ YouTube ਤੇ ਵੀਡੀਓ ਆਪਾਂ ਇਹ ਸਿੰਪਲ ਬਣਾ ਕੇ ਪਾ ਰਹੇ ਹਾਂ ਬੋਲ ਕੇ, ਕਿਉਂਕਿ ਬਾਈ ਜੀ ਆਪਾਂ ਨਵਾਂ ਕੰਮ ਸਟਾਰਟ ਲੱਗਿਆ ਕਰਨ YouTube ਦਾ, ਤੇ ਆਪਾਂ ਨੂੰ ਸਾਰਿਆਂ ਨੂੰ ਥੋੜੀ ਜਿਹੀ ਇੰਟਰੋਡਕਸ਼ਨ ਦੀ ਲੋੜ ਹੁੰਦੀ ਆ ਵੀ ਆਪਾਂ ਕੀ ਬੇਸ ਤੇ ਚੈਨਲ ਬਣਾ ਰਹੇ ਤੇ ਤੇ ਕੀ ਪਾਇਆ ਕਰਾਂਗੇ। ਪਹਿਲਾਂ ਆਪਾਂ ਤੁਹਾਨੂੰ ਸਾਰੀ ਇਹ ਨੌਲੇਜ ਦਵਾਂਗੇ ਆਹ ਵੀਡੀਓ ਦੇ ਵਿੱਚ, ਤੇ ਵੀਡੀਓ ਬਾਈ ਜੀ ਪੂਰੀ ਦੇਖ ਕੇ ਜਾਇਓ, ਤੇ ਵਧੀਆ ਲੱਗੀਆਂ ਗੱਲਾਂ ਬਾਤਾਂ ਤਾਂ ਕਮੈਂਟ ਵਿੱਚ ਦੱਸ ਕੇ ਜਾਇਓ ਵੀ ਮੇਰੀ ਕੀ ਕਮੀ ਲੱਗੂਗੀ ਤੁਹਾਨੂੰ, ਵੀ ਕੀ ਘਾਟ ਆ, ਤੇ ਬਲੌਗਾਂ ਦੇ ਵਿੱਚ ਇਹ ਪਾਇਆ ਕਰ, ਵੀਡੀਓ ਦੇ ਵਿੱਚ ਇਹ ਪਾਇਆ ਕਰ, ਜਿਵੇਂ ਵੀ ਤੁਸੀਂ ਕਹੋਗੇ ਬਾਈ ਜੀ, ਕਿਉਂਕਿ ਚੈਨਲ ਤੁਹਾਡੇ ਲਈ ਬਣਾਇਆ ਤੇ ਜੇ ਤੁਹਾਨੂੰ ਵਧੀਆ ਲੱਗੂਗਾ ਤਾਂ ਹੀ ਮੇਰਾ ਪਾਉਣ ਦਾ ਫਾਇਦਾ ਵੀਡੀਓ, ਠੀਕ ਆ। ਜੇ ਤੁਹਾਨੂੰ ਵਧੀਆ ਨਾ ਲੱਗਿਆ ਤਾਂ ਉਹ ਵੀਡੀਓ ਪਾਉਣ ਦਾ ਕੋਈ ਵੀ ਫਾਇਦਾ ਨਹੀਂ ਹੈਗਾ। ਤੇ ਬਾਕੀ ਬਾਈ ਜੀ ਮੁੱਦੇ ਤੇ ਹੁਣੇ ਆਪਾਂ, ਤੇ ਇਹ ਬਾਈ ਜੀ ਚੈਨਲ YouTube ਦਾ ਆਪਾਂ ਤਾਂ ਬਣਾਇਆ ਕਿਉਂਕਿ ਜਿੰਨੇ ਵੀ ਆਪਾਂ ਨੂੰ ਪਟਿਆਲੇ ਕਿਤੇ ਵੀ ਆਪਾਂ ਜਾਂਦੇ ਸੀ, ਜਿਹੜੇ ਆਪਣੇ ਭਾਈ ਮਿਲਦੇ ਸੀ, ਯਾਰ ਦੋਸਤ ਮਿਲਦੇ ਸੀ, ਆਪਣੇ ਪਿੰਡ ਦੇ ਯਾਰ ਦੋਸਤ ਜਿਹੜੇ ਵੀ ਆਪਣੇ ਟੱਚ 'ਚ ਮੁੰਡੇ ਸੀਗੇ ਜਿਵੇਂ ਜਿੰਮ 'ਚ, ਉਹ ਕਹਿੰਦੇ ਬਈ ਯਾਰ ਤੂੰ YouTube ਤੇ ਵੀਡੀਓ ਪਾਇਆ ਕਰ, ਕਿਉਂਕਿ ਜਿਹੜੀ ਤੂੰ Instagram ਤੇ ਵੀਡੀਓ ਪਾਉਣਾ ਵੀ ਉਹ ਤਿੰਨ ਮਿੰਟ ਦੀ ਵੀਡੀਓ ਹੁੰਦੀ ਆ, ਵੀ ਤਿੰਨ ਮਿੰਟ ਦੀ ਵੀਡੀਓ ਛੋਟੀ ਲੱਗਦੀ ਆ ਸਾਨੂੰ, ਉਹਦੇ ਵਿੱਚ ਸਤਿ ਸ੍ਰੀ ਸੁਸਰੀ ਅਕਾਲ ਬੁਲਾਉਣ 'ਚ ਟਾਈਮ ਲੰਘ ਜਾਂਦਾ। ਤੇ ਮੈਨੂੰ ਲੱਗਿਆ ਵੀ ਠੀਕ ਆ, ਮੈਨੂੰ ਬਹੁਤ ਟਾਈਮ ਤੋਂ ਕਹਿ ਰਹੇ ਸੀ ਬਈ, ਤੇ ਮੈਨੂੰ ਲੱਗਿਆ ਵੀ ਹਲੇ ਆਪਾਂ ਕੋਈ ਨਹੀਂ ਥੋੜਾ ਜਿਹਾ ਰੋਕ ਕੇ ਪਾਵਾਂਗੇ, ਕਿਉਂਕਿ ਬਈ ਮੈਨੂੰ ਐ ਵੀ ਆਪਾਂ ਨੂੰ ਬੇਕਾਰ ਜਿਹਾ ਕੰਮ ਕਰਨਾ ਪਸੰਦ ਨਹੀਂ ਹੈਗਾ। ਜਿਹੜਾ ਵੀ ਕੰਮ ਕਰੋ, ਚਾਹੇ ਖੇਤੀਬਾੜੀ ਆ, ਚਾਹੇ ਤੁਹਾਡਾ ਊਂ ਕੰਮ ਆ, ਚਾਹੇ ਤੁਸੀਂ ਘੁੰਮਣ ਜਾ ਰਹੇ ਹੋ, ਤਾਂ ਉਹਨੂੰ ਵਧੀਆ ਲੈਵਲ ਦਾ ਕਰੋ, ਘੈਂਟ ਕਰੋ, ਵੀ ਵਧੀਆ ਲੱਗੇ ਸਿਰੇ ਤੱਕ ਵੀ ਗੱਲਬਾਤ ਓਕੇ ਹੋਵੇ ਉਹ ਕੰਮ ਦੀ। ਤੇ ਹੁਣ YouTube ਤੇ ਵੀ ਤਾਂ ਹੀ ਆਇਆ ਬਈ, ਪਹਿਲਾਂ ਇਹ ਸੀਗਾ ਵੀ ਉਹੀ ਸੜੀ ਵੀਡੀਓ ਪਾ ਕੇ ਯਾਰ ਸਵਾਦ ਨਹੀਂ ਆਉਣਾ ਸੀਗਾ, ਨਾ ਤੁਹਾਨੂੰ ਦੇਖਣ ਦਾ ਨਾ ਮੈਨੂੰ ਪਾਉਣ ਦਾ। ਤੇ ਹੁਣ ਆਪਾਂ ਐ ਵੀ ਚਲੋ ਸਿਆਲ ਆ ਗਿਆ, ਠੀਕ ਆ, ਤੇ ਫਸਲ ਆਪਣੀ ਪਿੱਛੇ ਮੁੱਛਲ ਤਿਆਰ ਆ, ਠੀਕ ਆ, ਤੇ ਇਹਨੂੰ ਵੱਢਣਾ ਆਪਾਂ ਨੇ, ਕੱਟਣਾ ਵੱਢਣਾ ਜਿਵੇਂ ਵੀ ਚੱਲ ਕਿੱਥੇ ਵੀ ਜਿਵੇਂ ਵੀ ਕਹਿੰਦੇ ਨੇ, ਅਸੀਂ ਵਢਾਈ ਕਹਿੰਦੇ ਆ ਵੀ ਹਾਂ ਜੀਰੀ ਦੀ ਵਢਾਈ ਆ ਗਈ। ਤੇ ਇਹ ਆਪਾਂ ਹੁਣ ਬਲੌਗ ਇਹਨਾਂ ਚੀਜ਼ਾਂ ਤੇ ਪਾਇਆ ਕਰਾਂਗੇ ਜਿਵੇਂ ਖੇਤੀ ਰਿਲੇਟਡ, ਠੀਕ ਆ, ਜਿਵੇਂ ਜੀਰੀ ਵੱਢਣੀ, ਅੱਗੇ ਕਣਕ ਬੀਜਾਂਗੇ, ਜਿਵੇਂ ਆਪਣੇ ਖੇਤਾਂ ਦਾ ਸਾਡੇ ਜਿਵੇਂ ਚਾਚੇ ਤਾਏ, ਜਿਵੇਂ ਚਾਚੇ ਤਾਏ ਦੇ ਮੁੰਡੇ, ਜਿਵੇਂ ਸਾਰੇ ਵੀ ਜਿਵੇਂ ਵੀ ਹੁੰਨੇ ਆਪਾਂ ਯਾਰ ਮਿੱਤਰ ਸਾਰੇ ਯਾਰ ਵੀ ਚੱਲ ਫਨ ਕਰਦੇ ਆ ਖੇਤ ਦੇ ਵਿੱਚ, ਜਿਵੇਂ ਸਵੇਰੇ ਕਣਕ ਬੀਜੀ ਨੇ, ਰਾਤ ਨੂੰ ਇੱਕ ਇੱਕ ਵਜੇ ਤੱਕ ਕਣਕ ਬੀਜਦੇ ਆ, ਉਹ ਸਾਰੀ ਗੱਲਬਾਤ ਆਪਾਂ ਜਿੰਨੇ ਵੀ ਨੌਜਵਾਨ ਪੰਜਾਬ ਦੇ ਮੁੰਡੇ ਨੇ ਵੀ ਜਿਹੜੇ ਬਾਹਰ ਬੈਠੇ ਨੇ ਇਹ ਚੀਜ਼ਾਂ ਨੂੰ ਮਿਸ ਕਰਦੇ ਨੇ, ਮੈਨੂੰ ਪਤਾ ਵੀ ਉਹ ਖੇਤੀਬਾੜੀ ਨੂੰ ਮਿਸ ਕਰਦੇ ਨੇ, ਵੀ ਹਰੇਕ ਦਾ ਟਰੈਕਟਰ ਨਾਲ, ਜ਼ਮੀਨ ਨਾਲ, ਫਸਲ ਨਾਲ ਹਰੇਕ ਨੌਜਵਾਨ ਦਾ ਪਿਆਰ ਆ, ਚਾਹੇ ਪੰਜਾਬ 'ਚ ਹੈਗਾ ਚਾਹੇ ਨਹੀਂ ਹੈਗਾ, ਪਿਆਰ ਉਹਨਾਂ ਦਾ ਹੈਗਾ, ਦਿਲ ਉਹਨਾਂ ਦਾ ਇੱਥੇ ਹੀ ਧੜਕਦਾ ਪੰਜਾਬ ਦੇ ਵਿੱਚ। ਤੇ ਉਹ ਚੀਜ਼ ਕਰਕੇ ਆਪਾਂ ਇਹ ਵੀਡੀਓ ਪਾਵਾਂਗੇ, ਠੀਕ ਆ। ਤੇ ਇੱਕ ਵੀਡੀਓ ਆਪਾਂ ਬਾਈ ਜੀ ਇਹ ਤੇ ਪਾਵਾਂਗੇ ਘੁੰਮਣ ਦੀਆਂ ਵੀਡੀਓ, ਜਿਵੇਂ ਮੇਰਾ ਮੇਨ ਆਹ ਟਾਈਮ ਚੈਨਲ ਬਣਾਉਣ ਦਾ ਇੱਕ ਤਾਂ ਸੀਜ਼ਨ ਕਰਕੇ, ਇੱਕ ਬਾਈ ਜੀ ਸੀਜ਼ਨ ਤੇ ਕਣਕ ਬੀਜਣ ਤੋਂ ਬਾਅਦ ਆਪਾਂ ਨੇ ਬਾਈ ਜੀ ਟੂਰ ਲਾਉਣਾ, ਪਤਾ ਨਹੀਂ ਕਿੱਥੇ ਦਾ ਟੂਰ ਲਾਉਣਾ ਹਲੇ, ਪਰ ਟੂਰ ਲਾਵਾਂਗੇ ਪੂਰਾ ਵਧੀਆ, ਜਿਹੜਾ ਤੇਰਾਂ ਚੌਦਾਂ ਦਿਨਾਂ ਦਾ ਟੂਰ ਹੋਊਗਾ ਤੇ ਪੂਰਾ ਘੈਂਟ ਹੋਊਗਾ। ਉਹ ਆਪਾਂ ਬਾਈ ਜੀ ਪੰਜ ਗੱਡੀਆਂ ਲੈ ਕੇ ਜਾਵਾਂਗੇ, ਠੀਕ ਆ।
ਚਾਹੇ ਤਾਂ ਪੰਜੇ ਕਾਲੀਆਂ ਸਕਾਰਪੀਓ ਲੈ ਜਿਵੇਂ ਵੀ, ਕਿਉਂਕਿ ਵਧੀਆ ਲੱਗਣਗੀਆਂ। ਕੋਈ ਹਵਾ ਸ਼ੋਸ਼ੇਬਾਜ਼ੀ ਨੂੰ ਨਹੀਂ ਲੈ ਕੇ ਜਾਂਦੇ ਅਸੀਂ ਵੀ ਪੰਜੇ ਸਕਾਰਪੀਓ ਤਾਂ ਲੈ ਕੇ ਜਾਵਾਂਗੇ, ਨਹੀਂ ਨਹੀਂ, ਉਹ ਅਸੀਂ ਤਾਂ ਲੈ ਕੇ ਜਾਵਾਂਗੇ ਵੀ ਵਧੀਆ ਲੱਗੇ, ਵੀ ਆਪਾਂ ਪੰਜਾਬ ਦੇ ਮੁੰਡੇ ਸਾਰਿਆਂ ਦੇ ਪੰਜਾਬ ਦਾ ਐ ਲੋਗੋ ਲਾ ਕੇ ਲੈ ਕੇ ਜਾਵਾਂਗੇ, ਪੰਜਾਬ ਦਾ ਝੰਡਾ ਲਾ ਕੇ ਲੈ ਕੇ ਜਾਵਾਂਗੇ, ਵੀ ਜਿੱਥੇ ਜਾਵਾਂਗੇ ਕੋਈ ਐ ਹੁੱਲੜਬਾਜ਼ੀ ਨਹੀਂ ਕਰਦੇ, ਵਧੀਆ ਇੰਜੋਇਮੈਂਟ ਕਰਾਂਗੇ। ਜਿੰਨੇ ਵੀ ਆਪਣੇ ਨਾਲ YouTube ਤੇ ਆਪਣੇ ਵੱਡੇ ਛੋਟੇ, ਠੀਕ ਹੈ, ਭਾਈ ਭੈਣ ਆਪਣੇ ਨਾਲ ਜੁੜਨਗੇ, ਉਹਨਾਂ ਨੂੰ ਦਿਖਾਵਾਂਗੇ ਖੂਬਸੂਰਤ ਚੀਜ਼ਾਂ ਵੀ ਦੁਨੀਆ ਤੇ ਆਹ ਚੀਜ਼ ਵੀ ਪਿਆ, ਵੀ ਉਹਨਾਂ ਨੂੰ ਕਹਾਂਗੇ ਵੀ ਕੰਮਕਾਰ ਵੀ ਜ਼ਰੂਰੀ ਆ ਤੇ ਘੁੰਮਣਾ ਵੀ ਜ਼ਰੂਰੀ ਆ ਤੇ ਫਨ ਕਰਨਾ ਵੀ ਜ਼ਰੂਰੀ ਆ ਜ਼ਿੰਦਗੀ ਦੇ ਵਿੱਚ, ਕਿਉਂਕਿ ਆਪਾਂ ਇਕੱਲਾ ਪੈਸਾ ਕਮਾ ਕੇ ਇਹਨੂੰ ਲੋਕਰਾਂ ਜਾਂ ਬੈਂਕਾਂ ਦੇ ਵਿੱਚ ਰੱਖ ਕੇ ਐਂ ਵਗ ਜਾਂਗੇ, ਉਹਦਾ ਵੀ ਫਾਇਦਾ ਨਹੀਂ ਹੈਗਾ। ਤੇ ਕਮਾਓ, ਠੀਕ ਆ, ਆਪਾਂ ਕੰਮਕਾਰ ਕਰਦੇ ਆ, ਆਪਣੀ ਕੰਮਕਾਰ ਨਾਲ ਇੱਜ਼ਤ ਹੁੰਦੀ ਆ, ਠੀਕ ਆ, ਚਾਹੇ ਕਿਸੇ ਨੂੰ ਵੱਧ ਪੈਸਾ ਬਣੇ ਚਾਹੇ ਘੱਟ ਬਣੇ, ਪਰ ਇੱਜ਼ਤ ਪੰਜਾਹ ਕਿੱਲੇ ਵਾਲੇ ਵਿਹਲੜ ਨਾਲੋਂ, ਠੀਕ ਆ, ਜਿਹੜੇ ਜਿਹਦੇ ਪੰਜਾਹ ਕਿੱਲੇ ਆਉਂਦੇ ਨੇ ਉਹ ਵਿਹਲਾ, ਤੇ ਜਿਹਦੇ ਲਈ ਕਿੱਲਾ ਵੀ ਨਹੀਂ ਆਉਂਦਾ ਉਹ ਕੰਮ ਕਰਦਾ, ਪੰਜਾਹ ਕਿੱਲਿਆਂ ਨਾਲੋਂ ਵੱਧ ਉਹਦੀ ਇੱਜ਼ਤ ਹੁੰਦੀ ਆ। ਤਾਂ ਹੀ ਕਹਿਣਾ ਬਾਬੇ ਕੰਮ ਕਰਨਾ ਜ਼ਰੂਰੀ ਆ, ਚਾਹੇ ਤੁਸੀਂ ਤਕੜੇ ਹੋ ਚਾਹੇ ਮਾੜੇ ਹੋ, ਪਰ ਕੰਮ ਤੁਸੀਂ ਕਰੋ। ਤੁਹਾਡੇ ਘਰੇ ਤੁਹਾਡੀਆਂ ਤੀਵੀਆਂ ਵੀ ਤਾਂ ਇੱਜ਼ਤ ਕਰਨਗੀਆਂ ਜੇ ਤੁਸੀਂ ਕੰਮ ਕਰਦੇ ਹੋ। ਜੇ ਤੁਸੀਂ ਨਹੀਂ ਵਿਹਲੇ ਫਿਰਦੇ ਹੋ, ਉਹ ਵੀ ਕਹਿਣਗੀਆਂ, ਉਹ ਵੀ ਤੁਹਾਨੂੰ ਓਏ ਤੋਂ ਬਿਨਾਂ ਨਹੀਂ ਬੋਲਣਗੀਆਂ। ਜੇ ਤੁਸੀਂ ਕੰਮ ਕਰਦੇ ਹੋ ਤਾਂ ਤੁਹਾਨੂੰ ਉਹ ਵੀ ਇੱਜ਼ਤ, ਤੁਹਾਨੂੰ ਪਿੰਡ 'ਚ ਸਾਰੇ ਕਿਤੇ ਰਿਸਪੈਕਟ ਨਾਲ ਬੁਲਾਉਣਗੇ। ਤਾਂ ਹੀ ਮੇਰਾ ਮੇਨ ਮੁੱਦਾ ਇਹ ਹੁੰਦਾ, ਸਾਰਿਆਂ ਨੂੰ ਕਹਿਣਾ ਵੀ ਵਧੀਆ ਖੁਰਾਕਾਂ ਖਾਓ, ਵਧੀਆ ਖੁਰਾਕਾਂ ਖਾਓਗੇ ਤਾਂ ਵਧੀਆ ਸਰੀਰ 'ਚ ਐਨਰਜੀ ਰਹੂਗੀ, ਤਾਂ ਹੀ ਕੰਮਕਾਰ ਹੋਊਗਾ। ਬਿਨਾਂ ਖੁਰਾਕਾਂ ਤੋਂ ਆਪਾਂ ਕਹਿ ਦਈਏ ਕੰਮਕਾਰ ਵੀ ਨਹੀਂ ਹੁੰਦਾ ਹੁੰਦਾ। ਤੇ ਤਾਂ ਹੀ ਮੈਂ ਇਹ ਚੀਜ਼ਾਂ ਤੇ ਜ਼ਿਆਦਾ ਬੋਲਦਾ ਹੁੰਦਾ ਵੀ ਖੁਰਾਕ ਨੂੰ ਥੋੜਾ ਜਿਹਾ ਵਧੀਆ ਰੱਖਿਆ ਕਰੋ। ਬਾਕੀ ਬਾਈ ਜੀ, ਇਹ ਵੀਡੀਓ ਮੈਂ ਬਾਹਲੀ ਵੱਡੀ ਵੀ ਨਹੀਂ ਬਣਾਉਣਾ ਚਾਹੁੰਦਾ ਹੈਗਾ, ਇਹਨੂੰ ਛੋਟੀ ਬਣਾਉਂਗਾ, ਛੇਤੀ ਖਤਮ ਕਰੂੰਗਾ। ਮੈਨੂੰ ਪਤਾ ਵੀ ਵੀਡੀਓ ਲੰਬੀ ਹੁੰਦੀ ਜਾ ਰਹੀ ਆ, ਫਿਰ ਵੀ ਥੋੜਾ ਜਿਹਾ ਜ਼ਿਆਦਾ ਹੀ ਬੋਲਦਾ ਯਾਰ ਕੁਛ ਮੈਂ। ਬਾਕੀ ਦੱਸ ਦਿਆ ਕਰੋ ਬਾਈ ਜੇ ਕੋਈ ਗੱਲਬਾਤ ਮਤਲਬ ਵੱਧ ਘੱਟ ਬੋਲ ਜਾਣਾ, ਉਹ ਵੀ ਦੱਸ ਦਿਆ ਕਰੋ। ਹਲੇ ਇੱਕ ਸਾਲ ਦੀ ਉਮਰ ਆ ਬਈ, ਗੱਲ ਸਿੱਖ ਰਹੇ ਆ, ਹਲੇ ਛੋਟੀ ਜ਼ਿੰਦਗੀ ਵਾਲੇ ਐ ਵੀ ਸਟਾਰਟ ਕਰਿਆ ਕੰਮ, ਕੰਮ 'ਚ ਪਏ ਆ, ਖੇਤੀਬਾੜੀ 'ਚ ਪਏ ਆ ਦੋ ਤਿੰਨ ਕੁ ਸਾਲਾਂ ਦੇ, ਠੀਕ ਆ। ਤੇ ਆਪਣਾ ਬਾਈ ਜੀ ਇੱਕ ਬਹੁਤ ਭਰਾ ਪੁੱਛਦੇ ਹੁੰਦੇ ਨੇ ਤੁਹਾਡਾ ਕੰਮ ਕਰ ਕੀ ਆ। ਬਾਈ ਜੀ ਆਪਾਂ ਖੇਤੀ ਕਰਦੇ ਆ, ਠੀਕ ਆ ਜੀ, ਮੁੱਛਲ ਦੀ ਖੇਤੀ ਕਰਦੇ ਆ ਆਪਾਂ, ਮੁੱਛਲ ਜੀਰੀ ਦੀ ਤੇ ਕਣਕ ਕੁਣਕ, ਦੋ ਖੇਤੀਆਂ ਕਰਦੇ, ਇੱਕ ਕਣਕ ਦੀ, ਇੱਕ ਆਪਾਂ ਜੀਰੀ ਦੀ। ਤੇ ਇੱਕ ਆਪਣੀ ਬਾਈ ਜੀ ਆੜ੍ਹਤ ਦੀ ਦੁਕਾਨ ਆ। ਮੈਂ ਇੰਸਟਾਗ੍ਰਾਮ ਤੇ ਇੰਨਾ ਕਦੇ ਪਹਿਲਾਂ ਬੋਲਿਆ ਨਹੀਂ ਹੈਗਾ ਮੈਂ, ਚਲੋ ਹੁਣ YouTube ਤੇ ਕਮੈਂਟ ਆਪਾਂ ਪਹਿਲੀ ਜਵਾਬ ਦੇ ਦਿੰਦੇ ਇਹ ਚੀਜ਼ਾਂ ਦੇ। ਤੇ ਇੱਕ ਆਪਣੀ ਪੈਸਟੀਸਾਈਡ ਦੀ ਦੁਕਾਨ ਆ, ਠੀਕ ਆ। ਆਪਣੇ ਨਾ ਕਦੇ ਆਪਦੀ ਪ੍ਰਮੋਸ਼ਨ ਕਰੀ ਆ ਪੈਸਟੀਸਾਈਡ ਦੀ ਵੀ ਇੰਸਟਾਗ੍ਰਾਮ ਤੇ, ਕਿਉਂਕਿ ਬਾਈ ਜੀ ਆਪਾਂ ਖੁਸ਼ ਆ, ਆਪਾਂ ਨੂੰ ਕੋਈ ਬਾਹਲਾ ਪੈਸੇ ਦਾ ਲਾਲਚ ਨਹੀਂ ਹੈਗਾ, ਠੀਕ ਆ। ਆਪਾਂ ਨੂੰ ਐ ਵੀ ਜ਼ਿੰਦਗੀ ਆ ਜਿਹੜੀ ਉਹ ਸਕੂਨ ਨਾਲ ਭਰੀ ਹੋਈ ਹੋਵੇ, ਠੀਕ ਆ, ਵੀ ਜ਼ਿੰਦਗੀ 'ਚ ਪੂਰਾ ਫਨ ਹੋਵੇ ਤੇ ਦਿਮਾਗ ਤੇ ਇੰਨਾ ਲੋਡ ਹੋਵੇ, ਠੀਕ ਆ। ਵਧੀਆ ਚਲੋ ਇਨਕਮ ਵਧੀਆ ਹੋਈ ਜਾਂਦੀ ਆ, ਠੀਕ ਆ, ਸਾਰੇ ਕੰਮਾਂ ਕਾਰਾਂ 'ਚੋਂ ਵਧੀਆ ਚੱਲੀ ਜਾਂਦਾ। ਤੇ ਇੱਕ ਪੁੱਛਦੇ ਹੁੰਦੇ ਨੇ ਬਈ ਤੁਸੀਂ ਆਪਦੇ ਡੈਡੀ ਨੂੰ ਵੀਡੀਓ ਦੇ ਵਿੱਚ ਨਹੀਂ ਲੈਂਦੇ। ਬਾਈ ਜੀ ਮੇਰੇ ਡੈਡੀ ਨੂੰ ਗੁਜ਼ਰੇ ਹੋਏ ਪੰਜ ਛੇ ਸਾਲ ਹੋ ਗਏ, ਤੇ ਉਸ ਤੋਂ ਬਾਅਦ ਬਾਈ ਜੀ ਮੈਂ ਕੰਮ ਕਰਨਾ ਸਟਾਰਟ ਕਰਿਆ। ਜਦੋਂ ਮੇਰਾ ਡੈਡੀ ਹੁੰਦਾ ਸੀ ਉਦੋਂ ਬਈ ਮੈਂ ਵੀ ਵਿਹਲਾ ਬੋਲਾ ਐਵੇਂ ਫਿਰਦਾ ਰਹਿੰਦਾ ਸੀਗਾ। ਅਕਲ ਨਹੀਂ ਆਉਂਦੀ ਹੈਗੀ ਬਈ ਜਦੋਂ ਜ਼ਿੰਦਗੀ ਘੁੰਮਦੇ ਆ, ਘੁੰਮਣ ਨਾਲ।
ਤਾਂ ਬਾਈ ਜੀ ਨੌਲੇਜ ਆਈ ਜਾਂਦੀ ਹੈ ਵੀ ਇਹ ਚੀਜ਼ ਐਵੇਂ ਹੁੰਦੀ ਹੈ, ਇਹ ਚੀਜ਼ ਐਵੇਂ ਹੁੰਦੀ ਆ, ਵੀ ਇਹ ਬੰਦੇ ਨਾਲ ਐਵੇਂ ਗੱਲ ਕਰਨੀ ਆ, ਉਵੇਂ ਗੱਲ ਕਰਨੀ ਆ। ਤੇ ਹੌਲੀ ਹੌਲੀ ਬਈ ਹਜੇ ਸਿੱਖ ਰਹੇ ਆ, ਹਲੇ ਤੁਹਾਨੂੰ ਉਹੀ ਕਹਿ ਰਹੇ ਆ ਵੀ ਹਲੇ ਛੋਟੀ ਉਮਰ ਆ। ਚਲੋ ਜਿਵੇਂ ਵੀ ਹੋਊਗਾ ਆਪਾਂ ਤੁਹਾਡੇ ਨਾਲ ਸੋਸ਼ਲ ਮੀਡੀਆ ਤੇ ਸ਼ੇਅਰ ਕਰਿਆ ਕਰਾਂਗੇ ਆਪਦੀ, ਜਿਵੇਂ ਵੀ ਆਪਣੀ ਖੇਤੀਬਾੜੀ ਵਾਲੀ ਲਾਈਫ, ਸਾਰੀ ਲਾਈਫ ਆਪਾਂ ਆਪਦੇ ਨਾਲ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਤੇ ਵਿੱਚ ਬਹੁਤ ਭਰਾ ਕਹਿੰਦੇ ਨੇ ਬਈ ਤੂੰ ਇੰਨਾ ਪੋਜ਼ਿਟਿਵ ਕਾਹਤੋਂ ਆ? ਬਾਈ ਪੋਜ਼ਿਟਿਵ ਹੈਗੇ ਆ, ਤੁਸੀਂ ਬਾਈ ਜੀ ਪੋਜ਼ਿਟਿਵ ਰਿਹਾ ਕਰੋ। ਪਤਾ ਕੀ ਗੱਲ ਹੁੰਦੀ ਹੈ ਬਾਈ ਜੀ, ਕੋਈ ਵੀ ਆਪਾਂ ਕੰਮ ਕਰਨਾ, ਉਹਨੂੰ ਕਰਨ ਤੋਂ ਪਹਿਲਾਂ ਤੁਸੀਂ ਪੰਜ ਵਾਰ ਦਸ ਵਾਰ ਸੋਚ ਲਓ, ਠੀਕ ਆ। ਜੇ ਆਪਾਂ ਪੰਜ ਦਸ ਵਾਰ ਸੋਚਦੇ ਆ, ਉਹ ਕੰਮ ਨੂੰ ਆਪਾਂ ਵਧੀਆ ਤਰੀਕੇ ਨਾਲ ਕਰਨ ਬਾਰੇ ਸੋਚਾਂਗੇ ਤਾਂ ਉਹ ਵਧੀਆ ਹੋ ਜਾਊਗਾ। ਜਦੋਂ ਆਪਾਂ ਨੇ ਉਹ ਕੰਮ ਕਰ ਲਿਆ, ਠੀਕ ਆ, ਆਪਣੇ ਨਾਲ ਕੋਈ ਮਾੜੀ ਚੰਗੀ ਹੋ ਗਈ, ਜਿਹੜੀ ਚੀਜ਼ ਹੋ ਗਈ ਉਹਨੂੰ ਆ ਕੋਈ ਬਦਲ ਸਕਦਾ? ਜਿਵੇਂ ਹੁਣ ਆਹ ਆਹ ਕੁਰਸੀ ਥੱਲੇ ਡਿੱਗ ਜੇ ਤੇ ਇਹਨੂੰ ਮੈਂ ਬਾਅਦ ਚ ਕਹਾਂ, ਓਏ ਯਾਰ ਕੁਰਸੀ ਥੱਲੇ ਡਿੱਗੀ ਯਾਰ, ਉਹੀ ਬੈਠਾ ਉਰੇ ਰੋਈ ਜਾਵਾਂ, ਉਹਦਾ ਬਾਬੇ ਡਿੱਗੀ ਯਾਰ, ਉਹਨੂੰ ਕੋਈ ਰੋਣ ਦਾ ਕੀ ਫਾਇਦਾ? ਐਂ ਕਹਿੰਦਾ ਹੁਣ ਜੇ ਕੋਈ ਸੱਟ ਵੱਜੀ ਤੁਹਾਡੇ, ਤੁਸੀਂ ਉਹ ਸੱਟ ਨੂੰ ਰੋਈ ਜਾਵੇ ਮੇਰੀ ਕਿਸਮਤ ਮਾੜੀ ਆ ਜੇ ਵੋ। ਨਹੀਂ ਬਾਈ ਜੀ, ਜੇ ਤੁਸੀਂ ਉਹੀ ਚੀਜ਼ ਨੂੰ ਲਈ ਬੈਠੇ ਰਹੋਗੇ ਫਿਰ ਤਾਂ ਬੰਦਾ ਪਾਸ ਨਹੀਂ ਹੁੰਦਾ ਹੈਗਾ। ਤੁਸੀਂ ਕਹੋ ਵੀ ਮੇਰੇ ਸੱਟ ਵੱਜੀ, ਉਹ ਸ਼ੁਕਰ ਮਾਲਕਾ, ਕੀ ਪਤਾ ਬਾਂਹ ਵੜ ਜਾਂਦੀ, ਲੱਤ ਵੜ ਜਾਂਦੀ, ਕੀ ਪਤਾ ਕਿੱਡੀ ਕੁ ਮੁਸੀਬਤ ਤੋਂ ਬਚਾ ਲਿਆ ਹੋਵੇ ਤਾਂ ਮੈਨੂੰ। ਇਹ ਚੀਜ਼ ਨੂੰ ਸੋਚਣ ਲੱਗ ਗਏ ਤੁਸੀਂ, ਪੋਜ਼ਿਟਿਵ ਨੂੰ ਲੈਣ ਲੱਗ ਗਏ ਹਰੇਕ ਚੀਜ਼, ਤਾਂ ਬਾਬੇ ਤੁਸੀਂ ਜ਼ਿੰਦਗੀ 'ਚ ਜ਼ਿੰਦਗੀ ਦੇ ਵਿੱਚ ਐਟੋਮੈਟਿਕ ਤਰੱਕੀ ਕਰੋਗੇ, ਠੀਕ ਆ, ਤੇ ਐਟੋਮੈਟਿਕ ਖੁਸ਼ ਰਹੋਗੇ ਇਹ ਚੀਜ਼ ਨਾਲ। ਤੇ ਬਾਕੀ ਬਾਈ ਜੀ ਕੱਟੀ ਮਾੜਾ ਜਿਹਾ ਉਰੇ। ਕੀ ਬਾਈ ਜੀ, ਪੋਜ਼ਿਟਿਵ ਵਾਲੀਆਂ ਗੱਲਾਂ ਤਾਂ ਆਪਣੀਆਂ ਸਾਰੀਆਂ ਵੀਡੀਓ ਦੇ ਵਿੱਚ ਤੁਹਾਨੂੰ ਮਿਲਦੀਆਂ ਰਹਿਣਗੀਆਂ, ਕਿਉਂਕਿ ਹਰੇਕ ਵੀਡੀਓ ਦੇ ਵਿੱਚ ਆਪਣੇ ਜੋਸ਼ ਵਾਲੀ ਤੇ ਸਟਰੋਂਗ ਵਾਲੀ ਵੀ ਬੰਦੇ ਪੂਰੇ ਤਕੜੇ ਹੋ ਕੇ ਕੰਮ ਕਰਿਆ ਕਰਨੇ, ਤਾਂ ਹਰੇਕ ਵੀਡੀਓ ਦੇ ਵਿੱਚ ਆਪਾਂ ਕਹਿ ਦਿਆ ਕਰਾਂਗੇ, ਕਹਿ ਨਹੀਂ ਮਤਲਬ ਦਿਖਾਏ ਦਿਆ ਕਰਾਂਗੇ, ਉਵੇਂ ਹੌਸਲਾ ਮਿਲ ਜਾ ਕਰੂ ਆਪਣੇ ਬਲੌਗ ਦੇਖ ਕੇ ਤੁਹਾਨੂੰ, ਠੀਕ ਆ। ਤੇ ਦੂਜੀ ਗੱਲ ਬਾਈ ਜੀ, ਇਹ ਇਹ ਜਿਹੜਾ ਆਪਣਾ YouTube channel ਆ, ਇਹ ਤੇ ਵੀਡੀਓ ਦੇ ਵਿੱਚ ਕਦੇ ਤੁਹਾਨੂੰ ਗਾਲ ਨਹੀਂ ਮਿਲੂਗੀ, ਠੀਕ ਆ। ਤੁਸੀਂ ਆਪਦੀ ਭੈਣ ਨਾਲ, ਆਪਦੀ ਬੇਬੇ ਨਾਲ, ਠੀਕ ਆ, ਆਪਦੀ ਮਾਤਾ ਨਾਲ, ਆਪਦੇ ਡੈਡੀ ਨਾਲ, ਆਪਦੇ ਚਾਚੇ ਤਾਏ, ਜਿਹਦੇ ਨਾਲ ਵੀ ਬਹਿ ਕੇ ਦੇਖਣਾ ਚਾਹੁੰਦੇ ਹੋ, ਤੁਸੀਂ ਆਰਾਮ ਨਾਲ ਬਹਿ ਕੇ ਦੇਖ ਸਕਦੇ ਹੋ, ਕੋਈ ਐਦਾਂ ਦੀ ਪ੍ਰੋਬਲਮ ਨਹੀਂ ਆਊਗੀ। ਸਾਡੇ ਤੋਂ ਗਾਲ ਜ਼ਰੂਰ ਨਿਕਲ ਜਾਂਦੀ ਆ ਬਾਈ, ਠੀਕ ਆ, ਅਸੀਂ ਯਾਰ ਦੋਸਤ ਬੈਠੇ ਹੁੰਨੇ ਆ, ਤੁਹਾਨੂੰ ਪਤਾ ਯਾਰ ਪੰਜਾਬ 'ਚ ਨਾਰਮਲੀ ਹੋ ਰਹੀ ਹੈ ਇਹ ਅੱਜ ਕੱਲ੍ਹ, ਪਰ ਕੋਈ ਬਾਹਲੀ ਵਧੀਆ ਗੱਲ ਤਾਂ ਹੈ ਨਹੀਂਗੀ, ਪਰ ਹੋ ਰਹੀ ਆ, ਨਿਕਲ ਜਾਂਦੀ ਆ। ਪਰ ਸਾਨੂੰ ਪਤਾ ਬਾਈ, ਜਦੋਂ ਅਸੀਂ ਵੀਡੀਓ ਅਪਲੋਡ ਕਰਾਂਗੇ, ਅਸੀਂ ਵੀਡੀਓ ਦੋ ਤਿੰਨ ਵਾਰ ਦੇਖਿਆ ਕਰਾਂਗੇ, ਜੇ ਕਿਤੇ ਗਾਲ ਨਿਕਲਿਆ ਵੀ ਕਰੂਗੀ ਤਾਂ ਉਹਨੂੰ ਬਾਈ ਜੀ ਕੱਟਿਆ ਕਰਾਂਗੇ, ਠੀਕ ਆ, ਕਿਉਂਕਿ ਵੀਡੀਓ ਦੇਖੇ ਬਿਨਾਂ ਅਸੀਂ ਪਾਉਂਦੇ ਨਹੀਂ ਹੈਗੇ। ਜੇ ਨਿਕਲੀ ਤਾਂ ਉਹਨੂੰ ਵੀਡੀਓ ਨੂੰ ਕੱਟ ਕੇ ਫੇਰ ਤੁਹਾਡੇ ਮੂਹਰੇ ਵੀਡੀਓ ਪੇਸ਼ ਕਰਿਆ ਕਰਾਂਗੇ। ਤੁਸੀਂ ਬੇਚਿੰਤਕ ਹੋ ਕੇ ਆਪਦੇ ਘਰਦਿਆਂ ਨਾਲ, ਠੀਕ ਆ। ਤੇ ਵਿੱਚ ਬਾਈ ਜੀ ਵਿੱਚ ਬੰਦੇ ਕਹਿੰਦੇ ਹੁੰਦੇ ਨੇ ਵੀ ਸਾਥੋਂ ਗਾਲ ਨਿਕਲ ਜਾਂਦੀ ਆ। ਮੈਂ ਪ੍ਰੋਡਿਊਸਰ ਉਹਨਾਂ ਦੀ ਗੱਲ ਨਹੀਂ ਕਰ ਰਿਹਾ ਬਾਈ ਜੀ, ਠੀਕ ਆ, ਉਹਨਾਂ ਦੇ ਚੈਨਲ ਸਰਚ ਮਾਰ ਕੇ ਕਰਨਾ ਪੈਂਦਾ। ਇੰਸਟਾਗ੍ਰਾਮ ਤੇ ਜਿਹੜੇ ਬੰਦੇ ਗਾਲ ਕੱਢਦੇ ਨੇ, ਠੀਕ ਆ, ਇੰਸਟਾਗ੍ਰਾਮ ਤੇ ਵੀਡੀਓ ਨਾ ਵਾਇਰਲ ਹੋਈ ਹੁੰਦੀ ਆ, ਹਰੇਕ ਬੰਦੇ ਲਈ ਪਹੁੰਚ ਜਾਂਦੀ ਆ। YouTube ਤੇ ਕੱਢਦੇ ਨੇ, ਠੀਕ ਆ, ਅਲੱਗ ਗੱਲ ਆ, ਬੰਦਾ ਸਰਚ ਮਾਰ ਕੇ ਜਾਂਦਾ। ਜਿਹੜੀ ਇੰਸਟਾਗ੍ਰਾਮ ਤੇ ਗਾਲ ਨਿਕਲਦੀ ਆ, ਉਹ ਬਾਈ ਜੀ ਹਰੇਕ ਧੀ ਭੈਣ ਲਵੇ, ਹਰੇਕ ਬੰਦੇ ਲਵੇ ਜਾਂਦੀ ਆ। ਜਿਹਨੇ ਵੀਡੀਓ ਨਹੀਂ ਵੀ ਦੇਖਣੀ ਹੁੰਦੀ, ਉਹ ਬੰਦੇ ਲਈ ਵੀਡੀਓ ਜਾਂਦੀ ਆ। ਜਿਹੜੇ ਮੇਰੇ ਵੀਰ ਚਲੋ ਵੀਡੀਓ ਪਾਉਂਦੇ ਨੇ, ਉਹ ਕਹਿੰਦੇ ਨੇ ਵੀ ਗਾਲ ਨਿਕਲ ਜੇ, ਤੇ ਬਾਈ ਜੀ ਗਾਲ ਆਪਾਂ ਕੋਈ ਤਾਂ ਇਹੋ ਜਿਹਾ ਤਾਂ ਹੈ ਨਹੀਂ ਵੀ ਵੀਡੀਓ ਬਣਾਈ ਚੱਕ ਕੇ ਪਾਤੀ। ਜੇ ਗਾਲ ਨਿਕਲ ਵੀ ਜਾਂਦੀ ਆ, ਕੱਟ ਕੇ ਪਾ ਦਿਆ ਕਰੋ, ਕਿਉਂਕਿ ਸੋਸ਼ਲ ਇੰਸਟਾਗ੍ਰਾਮ ਇਹੋ ਜਿਹਾ ਵੀ ਪਤਾ ਨਹੀਂ ਕਿੱਥੋਂ ਕਿੱਥੇ ਰੀਲ ਵਗ ਜੇ। ਤੇ ਬਾਕੀ ਬਾਈ ਜੀ ਦੂਜੀ ਗੱਲ, ਤੀਜੀ ਚੌਥੀ ਗੱਲ, ਪਤਾ ਨਹੀਂ ਕਿਹੜੀ ਗੱਲ ਆ, ਤੇ ਉਹ ਬਾਈ ਜੀ ਇਹਦੇ ਵਿੱਚ ਆਪਾਂ ਚਾਰ ਪੰਜ ਤਰ੍ਹਾਂ ਦੇ ਵੀਡੀਓ ਹੋਣਗੀਆਂ। ਜਿਵੇਂ ਕਿ ਤੁਹਾਨੂੰ ਮੈਂ ਇੱਕ ਖੇਤੀਬਾੜੀ ਦੀ, ਇੱਕ ਆਪਣੀ ਇਹਦੇ ਘੁੰਮਣ ਘੁਮਾਉਣ ਦੀ ਹੋਊਗੀ, ਠੀਕ ਆ, ਜਿਹੜਾ ਵੀ ਆਪਾਂ ਟੂਰ ਲਾਇਆ ਕਰਾਂਗੇ। ਤੇ ਤੀਜੀ ਵੀਡੀਓ ਬਾਈ ਜੀ ਜਿਵੇਂ ਜਿੰਮ ਜੁੰਮ ਲਾਉਣੇ ਆ ਜਾਂ ਖੁਰਾਕ ਬਾਰੇ ਵੀ ਆਹ ਦੇਸੀ ਖੁਰਾਕ ਐ ਖਾਂਦੇ ਆ, ਐ ਕਰਦੇ ਆ, ਨਾਲ ਅਸੀਂ ਫਿਟਨੈਸ ਦੇ ਵੀ ਥੋੜੇ ਜਿਹੇ ਫਰੀਕ ਆ ਵੀ ਫਿਟਨੈਸ ਜ਼ਰੂਰੀ ਆ, ਇਹ ਚੀਜ਼ ਦੇ ਵੀ ਵੀਡੀਓ ਪਾਇਆ ਕਰਾਂਗੇ, ਠੀਕ ਆ ਬਾਈ ਜੀ। ਬਾਕੀ ਤੁਹਾਨੂੰ ਪਤਾ ਬਾਬਿਓ ਸੀਜ਼ਨ ਤੋਂ ਬਾਅਦ ਜਦੋਂ ਆਪਾਂ ਹੁੰਨੇ ਆ ਵਿਹਲੇ, ਉਦੋਂ ਆਪਾਂ ਪਟਿਆਲੇ ਕਾਲਜ ਦੇ ਵਿੱਚ ਪੜ੍ਹਦੇ ਵੀ ਆ। ਪੜ੍ਹਦੇ ਤਾਂ ਬਾਈ ਜੀ ਹੁਣ ਐ ਪਹਿਲਾਂ ਬੀਏ ਬੂਏ ਕਰ ਲਈ ਤੇ ਹੁਣ ਕੰਪਿਊਟਰ ਦੇ ਕੋਰਸ 'ਚ ਐਡਮਿਸ਼ਨ ਕਰਾਈ ਹੋਈ ਆ, ਤੇ ਪਟਿਆਲੇ ਰਹਿਣੇ ਹੁੰਨੇ ਆਪਾਂ, ਤੇ ਕਈ ਵਾਰ ਚੰਡੀਗੜ੍ਹ ਵਗ ਜਾਂਦੇ ਆ। ਜਿੰਨੇ ਵੀ ਆਪਣਾ ਨੌਜਵਾਨ ਮੁੰਡੇ ਐਡ ਨੇ, ਉਹਨਾਂ ਲਈ ਬਾਈ ਜੀ ਉੱਥੋਂ ਦੇ ਸਿਰਾ ਸਿਰਾ ਬਲੌਗ ਹੋਇਆ ਕਰਨਗੇ, ਠੀਕ ਆ, ਘੈਂਟ ਘੈਂਟ ਬਲੌਗ ਹੋਇਆ ਕਰਨਗੇ। ਤੇ ਉਰੇ ਆਪਾਂ ਨੌਲੇਜ, ਉੱਥੇ ਆਪਾਂ ਫਨ ਸ਼ਨ ਕਰਿਆ ਕਰਾਂਗੇ, ਤੇ ਉਹਦੇ ਵਿੱਚ ਵੀ ਤੁਹਾਨੂੰ ਗਾਲ ਨਹੀਂ ਮਿਲੂਗੀ, ਠੀਕ ਆ। ਤੇ ਉਹ ਚੀਜ਼ ਹੋਇਆ ਕਰੂਗੀ, ਚਾਰ ਪੰਜ ਤਰ੍ਹਾਂ ਦਾ ਕੰਟੈਂਟ ਹੋਇਆ ਕਰੂਗਾ। ਇੱਕ ਚੀਜ਼ ਇਹ ਤੇ ਆਪਾਂ ਜਮੀ ਵੀ ਨਹੀਂ ਪਾਵਾਂਗੇ, ਜਿਵੇਂ ਆਪਣੀ ਲਾਈਫ ਚੱਲਦੀ ਆ, ਠੀਕ ਆ, ਉਵੇਂ ਚੀਜ਼ਾਂ ਦੇ ਵਿੱਚ ਦਿਖਾਇਆ ਕਰਾਂਗੇ ਆਪਾਂ। ਜਿਹੜੀਆਂ ਵਧੀਆ ਚੀਜ਼ਾਂ ਹੋਇਆ ਕਰਨੀਆਂ ਉਹੀ ਆਇਆ ਕਰਨੀਆਂ ਇਹ ਤੇ। ਤੇ ਬਾਕੀ ਬਾਈ ਜੀ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਬਹੁਤ ਪਿਆਰ ਕਰਦੇ ਹੋ। ਕੱਲ ਮੈਂ ਇੱਕ ਲਾਈਵ ਪਾਇਆ ਸੀਗਾ, ਡੇਢ ਕੁ ਘੰਟੇ ਦਾ ਲਾਈਵ ਸੀਗਾ, ਉਹਦੇ ਬਾਈ ਜੀ ਚੌਦਾਂ ਪੰਦਰਾਂ ਹਜ਼ਾਰ ਵਿਊ ਵਗ ਗਿਆ, ਮਤਲਬ ਪੰਦਰਾਂ ਸੋਲਾਂ ਘੰਟਿਆਂ ਦੇ ਵਿੱਚ। ਤੇ ਫਿਰ ਮੈਂ ਸੋਚਿਆ ਵੀ ਸਹੀ ਗੱਲ ਆ ਵੀ ਵੀਡੀਓ ਆਪਾਂ ਇੰਸਟਾਗ੍ਰਾਮ ਇਹਦੇ YouTube ਤੇ ਪੰਦਰਾਂ ਮਿੰਟ ਜਾਂ ਵੀਹ ਮਿੰਟ ਦੀ ਪਾਇਆ ਕਰਾਂਗੇ। ਜਦੋਂ ਡੇਢ ਘੰਟੇ ਦੇ ਬਲੌਗ ਨੂੰ ਆਪਣੇ ਤੁਸੀਂ ਇੰਨਾ ਉਹ ਮਤਲਬ ਲਾਈਵ ਨੂੰ ਇੰਨਾ ਪਿਆਰ ਦੇਤਾ, ਤਾਂ YouTube ਤੇ ਮੈਨੂੰ ਪਤਾ ਤੁਸੀਂ ਪਿਆਰ ਦੇਣੀ ਦੇਣਾ। ਤੇ ਬਾਕੀ ਬਾਈ ਜੀ ਮੈਨੂੰ ਤੁਹਾਡੇ ਨਾਲ ਵਧੀਆ ਲੱਗਦਾ, ਜਿੰਨੇ ਵੀ ਭਰਾ ਮੇਰੇ ਨਾਲ ਇੰਸਟਾਗ੍ਰਾਮ ਤੇ ਜੁੜੇ ਹੋਏ ਨੇ, ਮੈਂ ਜਦੋਂ ਲਾਈਵ ਹੁੰਨਾ ਮੈਂ ਉਹਨਾਂ ਦੇ ਕਮੈਂਟ ਮੈਸੇਜ ਸਾਰਿਆਂ ਦੇ ਮੈਂ ਦੇਖਦਾ ਬਾਈ। ਮੈਨੂੰ ਵਧੀਆ ਲੱਗਦਾ ਯਾਰ ਉਹਨਾਂ ਨਾਲ ਗੱਲਬਾਤ ਕਰਨੀ। ਮੈਨੂੰ ਐਂ ਲੱਗਦਾ ਜਿਵੇਂ ਵੀ ਮੇਰਾ ਇਹ ਸੋਸ਼ਲ ਮੀਡੀਆ ਨਹੀਂ ਵੀ ਇੱਕ ਆਪਣਾ ਪਿੰਡ ਹੁੰਦਾ, ਸਾਰੇ ਪਿੰਡ ਦੇ ਵਿੱਚ ਰਹਿਣੇ ਆ। ਜਿਵੇਂ ਜਿਹੜੇ ਮੇਨ ਜ਼ਿਆਦੇ ਮੈਸੇਜ ਜਾਂ ਕਮੈਂਟ ਜਾਂ ਮੇਰੇ ਮੂਹਰੇ ਆਉਂਦੇ ਨੇ, ਉਹਨਾਂ ਨੂੰ ਬਈ ਮੈਂ ਫੇਸ ਟੂ ਫੇਸ ਐਵੇਂ ਜਾਣਦਾ ਵੀ ਆਹ ਬੰਦਾ ਉਹ ਆ। ਮੈਂ ਮਤਲਬ ਦਿਮਾਗ 'ਚ ਰਹਿੰਦੀ ਆ ਵੀ ਦੇਖਣੀ ਦੇਖਣੀ ਯਾਰ, ਮੈਨੂੰ ਵਧੀਆ ਲੱਗਦਾ ਜਦੋਂ ਬੰਦੇ ਇੰਨਾ ਪਿਆਰ ਕਰਦੇ ਨੇ। ਮੈਂ ਉਹਨਾਂ ਦੀਆਂ ਆਈਡੀਆਂ ਵੀ ਖੋਲ ਖੋਲ ਕੇ ਦੇਖਦਾ ਬਾਈ, ਠੀਕ ਆ। ਤੁਹਾਨੂੰ ਨਹੀਂ ਲੱਗਦਾ ਹੋਊਗਾ ਮੈਂ ਨਹੀਂ ਦੇਖਦਾ, ਪਰ ਜਦੋਂ ਮੈਂ ਵਿਹਲਾ ਹੁੰਨਾ ਬਾਈ ਜੀ ਮੈਂ ਇਹ ਕੰਮ ਕਰਦਾ ਹੁੰਨਾ ਵੀ ਜਿੰਨੇ ਕੁ ਆਪਾਂ ਨੂੰ ਭਾਈ ਪਿਆਰ ਕਰਦੇ ਨੇ ਵੀ ਆਪਾਂ ਦੇਖੀਏ ਵੀ ਕੀ ਗੱਲਬਾਤ ਆ। ਤੇ ਧੰਨਵਾਦ ਬਾਈ ਜੀ, ਤੁਸੀਂ ਇੰਸਟਾਗ੍ਰਾਮ ਤੇ ਇੰਨਾ ਪਿਆਰ ਦਿੰਦੇ ਹੋ। ਫੇਸਬੁੱਕ ਤੇ ਥੋੜੇ ਦਿਨ ਪਹਿਲਾਂ ਮੈਂ ਵੀਡੀਓ ਪਾਉਣ ਲੱਗਿਆ ਬਾਈ ਜੀ, ਉਹਤੇ ਪੰਜਾਹ ਪੰਜਾਹ ਹਜ਼ਾਰ ਵਿਊ ਆਉਣ ਲੱਗ ਗਿਆ, ਤੇ ਉਹਦੇ ਲਈ ਧੰਨਵਾਦ। ਇੱਕ ਬਾਈ ਜੀ ਸਨੈਪਚੈਟ ਤੇ ਮੈਂ ਥੋੜੇ ਦਿਨ ਪਹਿਲਾਂ ਸਟੋਰੀ ਪਾਤੀ ਵੀ ਆ ਜਾਓ ਬਾਬੇ ਸਨੈਪਚੈਟ ਤੇ ਸਟ੍ਰੀਕਾਂ ਪਾਇਆ ਕਰਾਂਗੇ। ਤੁਹਾਨੂੰ ਪਤਾ ਵੀ ਉਹਤੇ ਬਜ਼ੁਰਗ ਨਹੀਂ ਚਲਾਉਂਦੇ ਹੈਗੇ, ਬੁੜੀਆਂ ਨਹੀਂ ਚਲਾਉਂਦੀਆਂ ਹੈਗੀਆਂ, ਵੀ ਨੌਜਵਾਨ ਮੁੰਡੇ ਚਲਾਉਂਦੇ ਨੇ ਬਾਈ ਜੀ। ਉਹਤੇ ਮੈਨੂੰ ਪੰਜਾਹ ਕੇ ਵਿਊ ਆਉਂਦੇ ਹੁੰਦੇ ਅੱਜ ਤੋਂ ਦਸ ਦਿਨ ਪਹਿਲਾਂ, ਤੇ ਅੱਜ ਮੈਨੂੰ ਵਿਊ ਆਉਂਦੇ ਨੇ ਉਹਤੇ ਬਾਈ ਜੀ ਹਜ਼ਾਰ ਪਲੱਸ, ਤੇ ਉਹਦੇ ਲਈ ਬਾਈ ਜੀ ਧੰਨਵਾਦ। ਜਿਹੜੀ ਵੀ ਚੀਜ਼ ਤੇ ਮੈਂ ਵੀਡੀਓ ਪਾਉਣਾ, ਜਿਹੜੇ ਵੀ ਪੇਜ ਤੇ ਜਾਂ ਜਿਹੜਾ ਵੀ ਕੋਈ ਸੋਸ਼ਲ ਮੀਡੀਆ ਤੇ ਕੀ ਹੁੰਦਾ ਜੋ ਵੀ ਐਪ ਹੁੰਦਾ ਉਹ ਤੇ ਵੀਡੀਓ ਪਾਉਣਾ, ਤੁਸੀਂ ਹਰੇਕ ਵੀਡੀਓ ਤੇ ਮੈਨੂੰ ਪਿਆਰ ਦਿੰਦੇ ਹੋ, ਹਰੇਕ ਐਪ ਤੇ ਪਿਆਰ ਦਿੰਦੇ ਹੋ, ਤੇ ਮੈਨੂੰ ਪਤਾ YouTube ਤੇ ਵੀ ਸਾਰੇ ਮੈਨੂੰ ਪਿਆਰ ਦਵੋਗੇ। ਬਾਕੀ ਕੋਈ ਵੀ ਬਾਈ ਜੀ ਤੁਹਾਨੂੰ ਚੀਜ਼ ਲੱਗਦੀ ਆ, ਕੋਈ ਚੀਜ਼ ਘਟੀਆ ਲੱਗਦੀ ਆ, ਕੋਈ ਵਧੀਆ ਲੱਗਦੀ ਆ, ਬਾਈ ਜੀ ਕਮੈਂਟ ਵਿੱਚ ਜ਼ਰੂਰ ਦੱਸਿਆ ਕਰਿਓ, ਆਪਾਂ ਸੁਧਾਰਾਂਗੇ। ਨਵਾਂ ਕੰਮ ਆ, ਤੁਹਾਨੂੰ ਪਤਾ ਨਵੇਂ ਕੰਮ 'ਚ ਹੌਲੀ ਹੌਲੀ ਬੰਦਾ ਸਿੱਖਦਾ ਜਾਂਦਾ। ਆਪਣੇ ਲਵੇ ਇੱਕੇ ਚਾਹੇ ਟੈਲੈਂਟ ਕਹਿ ਲਓ ਚਾਹੇ ਕੁਝ ਵੀ ਕਹਿ ਲਓ, ਇੱਕੇ ਖੂਬੀ ਆਪਣੇ ਲਵੇ ਬੋਲਣ ਦੀ।
ਠੀਕ ਆ। ਕਿੰਨਾ ਮਰਜ਼ੀ ਬੁਲਾ ਲਓ ਬਾਬਿਓ, ਨਹੀਂ ਤੁਸੀਂ ਬਲੌਗਰ ਦੇਖਦੇ ਹੋ ਥੋੜਾ ਜਿਹਾ ਵੀ ਹੋਰ ਚੀਜ਼ਾਂ ਜ਼ਿਆਦਾ ਦਿਖਾਉਂਦੇ ਨੇ, ਵੀ ਮਤਲਬ ਬੋਲਦੇ ਘੱਟ ਹੁੰਦੇ ਨੇ, ਪਰ ਆਪਾਂ ਤੁਹਾਨੂੰ ਬਾਬਿਓ ਚੀਜ਼ਾਂ ਤਾਂ ਦਿਖਾਵਾਂਗੇ ਹੀ ਦਿਖਾਵਾਂਗੇ, ਠੀਕ ਆ। ਲੋਕੇਸ਼ਨਾਂ ਦਿਖਾਵਾਂਗੇ, ਜਿਵੇਂ ਤੁਸੀਂ ਕਹੋਗੇ ਉਹ ਚੀਜ਼ਾਂ ਆਪਾਂ ਤੁਹਾਨੂੰ ਦਿਖਾਵਾਂਗੇ, ਪਰ ਤੁਹਾਨੂੰ ਨਾਲ ਜਿਹੜੀ ਆਪਣੀ ਬੋਲ ਨੇ ਮੇਰੇ, ਉਹ ਤੁਹਾਨੂੰ ਹਰੇਕ ਵੀਡੀਓ ਦੇ ਵਿੱਚ ਐ ਥੋੜੀ ਆ ਵੀ ਕੋਈ ਦੋ ਸਕਿੰਟ ਤੋਂ ਵੱਧ ਤੁਹਾਨੂੰ ਵੀਡੀਓ ਐਵੇਂ ਚੁੱਪ ਮਿਲ ਜੂਗੀ, ਨਹੀਂ। ਬੋਲਿਆ ਕਰੂੰ ਬਾਬੇ, ਦੋ ਸਕਿੰਟ ਵੀ ਨਹੀਂ ਚੁੱਪ ਕਰਦਾ ਕਿਸੇ ਵੀਡੀਓ ਦੇ ਵਿੱਚ, ਇਹ ਵੀ ਮੇਰਾ ਤੁਹਾਨੂੰ ਭਰੋਸਾ, ਠੀਕ ਆ। ਤੇ ਤੀਜੀ ਗੱਲ ਬਾਈ ਜੀ, ਵਿੱਚ ਭਰਾ ਕਹਿੰਦੇ ਨੇ ਵੀ ਕੋਠੀ ਦਿਖਾ ਤੁਹਾਡੀ ਵੀ ਕਿਵੇਂ ਦੀ ਪੈ ਰਹੀ ਆ। ਬਾਈ ਜੀ ਕੋਠੀ ਤੁਹਾਨੂੰ ਸਾਰੀ ਦਿਖਾਵਾਂਗੇ, ਕਿੰਨਾ ਖਰਚਾ ਆ ਰਿਹਾ, ਕੀ ਗੱਲਬਾਤ ਆ, ਤੁਸੀਂ ਕੀ ਗਲਤੀਆਂ ਕਰਨ ਤੋਂ ਬਚ ਸਕਦੇ ਹੋ, ਸਾਰੀ ਗੱਲਬਾਤ ਬਾਈ ਜੀ ਆਪਾਂ ਵੀਡੀਓ ਦੇ ਵਿੱਚ ਦੱਸਿਆ ਕਰਾਂਗੇ, ਠੀਕ ਆ। ਜੋ ਵੀ ਤੁਹਾਡਾ ਫਾਇਦਾ ਹੋਇਆ, ਠੀਕ ਆ, ਉਹ ਆਪਾਂ ਦੱਸਿਆ ਕਰਾਂਗੇ ਜ਼ਰੂਰ। ਤੇ ਬਾਕੀ ਬਾਈ ਜੀ ਹੋਰ ਗੱਲਾਂ ਦਾ ਮੇਰੇ ਲਈ ਬਹੁਤ ਨੇ ਕਰਨ ਨੂੰ ਬਾਈ, ਠੀਕ ਆ। ਐ ਵੀ ਵੀਡੀਓ ਪਹਿਲੀ ਵੀਡੀਓ ਤੁਸੀਂ ਕਹੋਗੇ ਵੀ ਬੜੀ ਵੱਡੀ ਪਾਤੀ, ਤਾਂ ਕਰਕੇ ਬਾਈ ਜੀ ਇਹ ਵੀਡੀਓ ਨੂੰ ਮੈਂ ਇੱਥੇ ਹੀ ਸਮਾਪਤ ਕਰਦਾ। ਤੇ ਜੇ ਵਧੀਆ ਗੱਲਬਾਤ ਲੱਗੀ, ਠੀਕ ਆ ਬਾਈ ਜੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜਾ ਆਪਣਾ ਪਹਿਲਾ ਵਲੌਗ ਆ ਬਾਈ ਜੀ, ਉਹ ਬਹੁਤ ਜਲਦੀ ਆਊਗਾ। ਪਹਿਲਾਂ ਮੈਂ ਤੁਹਾਨੂੰ ਕਹਿ ਦੀ ਪੰਜ ਸੌ ਸਬਸਕ੍ਰਾਈਬ ਤੇ ਪਹਿਲਾ ਵਲੌਗ ਪਾਵਾਂਗੇ, ਉਹ ਬਾਈ ਜੀ ਮੈਂ ਉਹੀ ਗੱਲ ਕਹਿਤੀ ਸੀਗੀ। ਜੇ ਮੈਨੂੰ ਪੰਜਾਹ ਬੰਦਿਆਂ ਨੇ ਵੀ ਸਬਸਕ੍ਰਾਈਬ ਕਰ ਲਿਆ ਤਾਂ ਮੇਰੇ ਲਈ ਬਾਈ ਜੀ ਉਹ ਪੰਜਾਹ ਬੰਦੇ ਪੰਜਾਹ ਲੱਖ ਬਰੋਬਰ ਨੇ, ਕਿਉਂਕਿ ਜਿਹੜੇ ਬੰਦੇ ਮੇਰੇ ਲਵੇ ਆਏ ਨੇ ਦੇਖਣ, ਮੈਨੂੰ ਪਿਆਰ ਕਰਦੇ ਨੇ, ਤਾਂ ਬਾਈ ਜੀ ਮੈਨੂੰ ਉਹ ਬਸ ਮੈਂ ਚਾਹੇ ਪੰਜ ਬੰਦੇ ਆ ਜਾਣ, ਮੇਰਾ ਪੰਜ ਬੰਦਿਆਂ ਲਈ ਵੀ ਬਾਈ ਜੋ ਮੈਨੂੰ ਕਹਿਣਗੇ ਵੀਡੀਓ ਪਾ, ਮੈਂ ਪਾਉਂਗਾ। ਮੇਰਾ ਪਿਆਰ ਜਿਹੜੇ ਆਪਾਂ ਨੂੰ ਕੋਈ ਜਿੰਨੇ ਵੀ ਬੰਦੇ ਕਰਨ ਆਪਣਾ, ਉਹਨਾਂ ਦਾ ਧੰਨਵਾਦ ਆ ਬਾਈ। ਮੈਂ ਬਸ ਕਹਿ ਨਹੀਂ ਸਕਦਾ ਹੈਗਾ, ਬਹੁਤ ਜ਼ਿਆਦਾ ਪਿਆਰ ਆ ਬਾਈ ਤੁਹਾਡੇ ਨਾਲ। ਤੇ ਬਾਕੀ ਬਾਈ ਜੀ ਅ, ਅਗਲਾ ਬਲੌਗ ਆਪਣਾ ਬਹੁਤ ਛੇਤੀ ਤਿਆਰ ਆ ਤੇ ਆਪਾਂ ਨਵਾਂ ਟਰੈਕਟਰ ਲੈ ਕੇ ਆ ਰਹੇ ਹਾਂ, ਉਹ ਤੁਹਾਨੂੰ ਬਲੌਗ ਦੇ ਵਿੱਚ ਦੱਸਾਂਗੇ ਕਿਹੜਾ ਟਰੈਕਟਰ ਲੈ ਕੇ ਆ ਰਹੇ ਹਾਂ। ਤੇ ਕੱਲ੍ਹ ਨੂੰ ਆਪਾਂ ਜੀਰੀ ਵੱਢਾਂਗੇ ਤੇ ਉਹ ਵੀ ਗੱਲਬਾਤ ਸਾਰੀ ਬਲੌਗ ਦੇ ਵਿੱਚ ਹੋਇਆ ਕਰੂਗੀ। ਤੇ ਬਾਕੀ ਬਾਬਿਓ ਧੰਨਵਾਦ, ਬਹੁਤ ਸਾਰਾ ਪਿਆਰ ਤੇ ਹੱਸਦੇ ਵੱਸਦੇ ਰਹੋ ਬਾਬਿਓ, ਜ਼ਿੰਦਗੀ ਦੇ ਨਜ਼ਾਰੇ ਲਓ, ਠੀਕ ਆ। ਇੱਕ ਜ਼ਿੰਦਗੀ ਮਿਲਦੀ ਆ, ਇਹਦੇ ਵਿੱਚ ਸਵਾਦ ਲਓ। ਉਹੀ ਗੱਲ, ਕੰਮ ਕਰੋ, ਸਵਾਦ ਲਓ, ਘੁੰਮੋ ਫਿਰੋ, ਆਪਦੀ ਫੈਮਿਲੀ ਨਾਲ ਵਧੀਆ ਰਹੋ, ਠੀਕ ਆ। ਸਾਰਿਆਂ ਨੂੰ ਆਲੇ ਦੁਆਲੇ ਦੇ ਬੰਦਿਆਂ ਨੂੰ ਖੁਸ਼ ਰੱਖੋ। ਪਿੰਡ 'ਚ ਜਿਹੜਾ ਕੋਈ ਬੁੜਾ ਠੇਰਾ ਲੰਘਦਾ, ਹਾਂਜੀ ਬਾਬਾ ਜੀ ਸਤਿ ਸ੍ਰੀ ਅਕਾਲ, ਠੀਕ ਆ, ਐਂ ਕਰਕੇ ਸਾਨੂੰ ਬੁਲਾ ਕੇ ਲੰਘੋਗੇ ਤਾਂ ਇੰਨੀ ਨਾਲੇ ਉਹ ਬਾਈ ਜੀ ਖੁਸ਼ ਹੋ ਜਾਂਦੇ ਨੇ, ਕਿਉਂਕਿ ਹੁਣ ਤੁਹਾਨੂੰ ਪਤਾ ਉਮਰ ਹੋ ਜਾਂਦੀ ਆ, ਉਹਨਾਂ ਨੂੰ ਕੋਈ ਐ ਬੁਲਾਉਂਦਾ ਨਹੀਂ ਹੁੰਦਾ ਹੈਗਾ। ਤੁਸੀਂ ਮਾੜਾ ਜਿਹਾ ਹੱਸ ਖੇਡ ਕੇ ਲੰਘ ਜਾ ਕਰੋਗੇ ਤਾਂ ਉਹਨਾਂ ਨੂੰ ਵਧੀਆ ਲੱਗਿਆ ਕਰੂਗਾ। ਤੇ ਚੰਗਾ ਬਾਈ ਜੀ, ਵੀਡੀਓ ਲੰਬੀ ਹੋਈ ਜਾਂਦੀ ਹੈ, ਮੈਂ ਮੇਰਾ ਜੀ ਕਰਦਾ ਬੋਲੀ ਜਾ, ਕੋਈ ਨਹੀਂ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲਾਂ ਬਾਤਾਂ ਕਰਦੇ ਆਂ। ਤੇ ਚੰਗਾ ਬਾਈ ਜੀ ਧੰਨਵਾਦ, ਤੇ ਹੱਸਦੇ ਵੱਸਦੇ ਰਹੋ ਤੇ ਆਪਣੇ ਪੰਜਾਬ ਨੂੰ ਵਧੀਆ ਵਧੀਆ ਸੋਸ਼ਲ ਮੀਡੀਆ ਚੀਜ਼ਾਂ ਲਿਆ ਕੇ ਤੇ ਘੈਂਟ ਬਣਾਉਂਦੇ ਰਹੋ, ਠੀਕ ਆ ਜੀ।